ਇੰਨੀ ਡਰ ਗਈ ਆ ਸਰਕਾਰ ਭਈ ਤਿੰਨ ਕਿਲੋਮੀਟਰ ਉਰੇ ਹੀ ਰੋਕ ਕੇ ਬੱਸਾਂ ਦੇ ਵਿੱਚ ਭਰਨਾ ਸ਼ੁਰੂ ਕਰ ਦਿੱਤਾ ਆ। ਪੁਰਾਣੀ ਪੈਨਸ਼ਨ ਨਹੀਂ ਇਹਨੇ ਦੇਣੀ।
ਮੁੱਖ ਮੰਤਰੀ
ਜੋ ਹਾਲਾਤ ਵਾ, ਇਹ ਝੂਠੀ ਸਰਕਾਰ ਆ, ਇਹ ਕੁਛ ਨਹੀਂ ਕਰ ਸਕਦੀ, ਇਹਨਾਂ ਦੇ ਹੱਥ ਵੱਸ ਕੁਛ ਨਹੀਂ ਹੈਗੇ। ਇਸ ਕਰਕੇ ਇਹਨੂੰ ਐਵੇਂ ਹੀ ਭੁਲੇਖੇ ਨਾਲ ਹੀ ਚੁਣ ਲਿਆ ਆ। ਇਹਨਾਂ ਨੂੰ ਦੋ ਸਾਲ ਰਹਿ ਗਏ ਆ, ਮੁੜ ਕੇ ਆਉਣ ਨਹੀਂ ਦੇਣਾ ਕਿਸੇ ਨਾਲ ਵੀ। ਹਾਲਾਤ ਦੇਖ ਲਓ ਕੀ ਆ ਮੁਲਾਜ਼ਮਾਂ ਦੇ।
ਝੂਠਾ ਮੁੱਖ ਮੰਤਰੀ ਮਰਦਾਬਾਦ।
ਇਹ ਮੁਲਾਜ਼ਮ ਆਪਣੀ ਛੁੱਟੀ ਲੈ ਕੇ ਆਏ ਆ, ਫਿਰ ਵੀ ਆਹ ਹਾਲ ਆ। ਆਹ ਹਾਲ ਦੇਖੋ, ਹਾਲਾਤ ਦੇਖੋ ਕੀ ਆ ਸਰਕਾਰ ਦੇ, ਹਾਲ ਦੇਖੋ ਕੀ ਆ, ਬਹੁਤ
ਮੁਰਦਾਬਾਦ, ਮੁਰਦਾਬਾਦ, ਪੰਜਾਬ ਸਰਕਾਰ ਮਰਦਾਬਾਦ, ਝੂਠੇ ਮੁੱਖ ਮੰਤਰੀ ਮਰਦਾਬਾਦ,
ਸਾਰੇ ਮੁਲਾਜ਼ਮਾਂ ਨੂੰ ਬੱਸ ਭਰ ਲਈ ਆ, ਪਤਾ ਨਹੀਂ ਹੁਣ ਕਿਹੜੀ ਜੇਲ੍ਹ ਦੇ ਵਿੱਚ ਨਹੀਂ ਬੰਦ ਕਰਨਾ ਆ। ਇਸ ਕਰਕੇ ਇੱਥੋਂ ਰੜਾ ਟਾਹਲੀ ਤੋਂ ਪਹਿਲਾਂ ਹੀ ਸਾਨੂੰ ਰੋਕ ਲਿਆ ਗਿਆ ਆ। ਜਲਾਲਪੁਰ ਪਿੰਡ ਦੇ ਵਿੱਚ ਅੱਜ ਕੋਈ ਨਸ਼ਿਆਂ ਦਾ ਪ੍ਰੋਗਰਾਮ ਕਰਨ ਦੇ ਲਈ ਮੁੱਖ ਮੰਤਰੀ ਨੇ ਆਉਣਾ ਸੀ, ਪਰ ਉਹਨਾਂ ਨੇ ਪਹਿਲਾਂ ਹੀ ਰੋਕ ਲਿਆ, ਗੱਲਬਾਤ ਕਰਨ ਤੋਂ ਮੁੱਕਰ ਗਈ ਹੈ ਸਰਕਾਰ, ਬਿਲਕੁਲ ਮੁੱਕਰ ਗਈ। ਇਹ ਸਾਡੇ ਮੁਲਾਜ਼ਮ ਸਾਥੀ ਗੱਡੀਆਂ 'ਚ ਬੈਠ ਗਏ। ਦੇਖੋ ਡਰ ਦੇ ਨਾਲ ਕਿੰਨੀ ਪੁਲਿਸ ਲਾਈ ਹੋਈ ਆ।
ਸਿੱਖਿਆ ਮੰਤਰੀ ਮਰਦਾਬਾਦ, ਵਿੱਤ ਮੰਤਰੀ ਮਰਦਾਬਾਦ,
ਮੈਂ ਗੱਡੀ ਲੈ ਕੇ ਨਾ ਯਾਰ, ਇਦਾਂ ਨਹੀਂ ਗੱਲ।
ਓਏ ਇੱਕ ਬੰਦਾ ਰਹਿ ਗਿਆ ਯਾਰ।
ਚੱਲ ਬੈਠ ਯਾਰ। ਓਏ ਇੱਕ ਮਿੰਟ,
ਚੱਲ ਬੈਠ। ਉਹ ਬਿਠਾਓ ਯਾਰ ਉਹ ਵਿੱਚ।
ਆਹ ਦੇਖੋ ਜੀ ਅੰਦਰਲੇ ਹਾਲਾਤ।
ਮੰਗਾਂ ਦਾ ਹੱਲ ਕਰ ਸਕਦੀ ਹੈ ਜੀ, ਕਿਉਂਕਿ ਜਿਮਨੀ ਚੋਣ ਨੂੰ ਜਿਉਣ ਤੋਂ ਜਿੱਤਣ ਲਈ ਮੁਲਾਜ਼ਮ ਦੇ ਪੈਨਸ਼ਨ ਨੂੰ ਛੇਵੇਂ ਪੇ ਕਮਿਸ਼ਨ ਦਾ ਅਠਾਰਾਂ ਹਜ਼ਾਰ ਕਰੋੜ।